ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਾਣੀ ਪੂਣੀ ਬਾਹਰ ਕੱਢਿਆ ਤੀ, ਜਵਾਕਾਂ ਨੇ ਖੋਲ੍ਹ ਤੇ ਜਿੰਦੇ। ਲਿਆਓ ਛੱਡੀਏ ਅੱਜ ਜਾਨਵਰ ਵੱਡੇ ਤਿੰਨੇ। ਬੰਦੀ ਤੇ ਕਰ ਲਏ ਵੀਰੇ ਆਪਾਂ, ਹੁਣ ਨਵੇਂ ਵੀ ਕੱਢਣੇ ਨੇ ਆ ਦੋ ਕੁ ਦਿਨ ਯਾਰ ਅੜਕ ਜੇ ਮਾੜਾ ਜਿਹਾ ਮੌਸਮ ਕਰਕੇ ਅਸੀਂ ਅੜਕ ਗਏ ਆ ਵੀ ਫਿਰ ਗਰਮੀ ਨਾ ਪੈ ਜਾਵੇ। ਕੋਈ ਇੱਕ ਕੱਢ ਲੈਣਾ ਦੀ ਨਹੀਂ ਅੱਜ ਕੱਲ੍ਹ ਕੰਮ ਗਲਤ ਹੋ ਗਿਆ ਯਾਰ, ਸਰੋਂ ਪਾਤੀ ਜੇ ਨਾ ਹਾਜ਼ਮ ਹੋਈ। ਹਲੇ ਮੈਂ ਦੇਖਿਆ ਨਹੀਂ, ਮੈਂ ਦੇਖਦਾ। ਛੱਡਣੇ ਨੇ, ਲੈ ਵੀ ਛੱਡ ਦੇ ਸਮਰੀ। ਹਾਂ ਚਲੋ ਜੀ, ਲਓ ਵੀਰੇ ਕੱਢਤੇ ਤਿੰਨੇ, ਬਾਕੀ ਬਾਅਦ ਚ ਦੇਖਦੇ ਆ। ਟਾਈਮ ਹੋ ਗਿਆ ਅੱਜ 8, ਦੇਖਦਾ ਇੱਕ ਮਿੰਟ ਯਾਰ, ਦੀਂਦਾ ਨਹੀਂ ਇਹ ਚ। 8:45,
5:45,
8:45 ਹੋ ਗਏ।
8:45।
ਲਿਆ ਇੱਧਰੋਂ ਵੀ ਦੇਖੀਏ ਯਾਰ ਆਪਾਂ ਜਾਨੂੰ ਕਬੂਤਰ। ਲੈ ਜੀ ਬੱਚੇ ਬਿਠਾ ਲਈਏ ਛਤਰੀਆਂ ਤੇ, ਇੱਧਰੋਂ ਵੀ ਰੱਖ ਦਈਏ ਪਾਣੀ। ਉੱਧਰ ਤਾਂ ਮੈਂ ਰੱਖਤਾ ਅੰਦਰ, ਇੱਕ ਇੱਧਰੋਂ ਵੀ ਡਾਉਣੇ ਵਾਲਾ ਸੱਚ। ਲਓ ਵੀਰੇ ਬੈਠੇ ਨੇ ਚੋਬਰ ਨਜ਼ਾਰੇ ਨਾਲ। ਇਹਦੇ ਵਿੱਚੋਂ ਅੱਜ ਦੋ ਕਬੂਤਰ ਪੱਟਣੇ ਨੇ ਅਸੀਂ, ਅੱਜ ਪੱਟਦੇ ਆ। ਲਿਆਓ ਕਰੀਏ ਚੈੱਕ ਇਹਨਾਂ ਨੂੰ। ਜੀ ਆਹ ਬੱਚਾ ਵੀ ਛੱਡਣ ਲੱਗਿਆ, ਛੱਡ ਦਈਏ ਇਹਨੂੰ ਵੀ। ਚੱਲ ਵੀ ਚੱਲ। ਲਓ ਜੀ ਕੱਢਤਾ ਇਹ, ਤੇ ਇਹਨਾਂ ਨੂੰ ਪਾਣੀ ਰੱਖ ਦਈਏ ਵੀਰੇ ਹੁਣ। ਯਾਰ ਕਬੂਤਰ ਆਪਾਂ ਦਵਾਈ ਲਾਉਣੀ ਆ, ਹਲੇ ਸਰ ਨਹੀਂ ਗਏ ਵਿੱਚ, ਜਿਹੜੇ ਕਬੂਤਰ ਝੁੰਡ ਜਿਹਾ ਪੱਟ ਕੇ ਬਹਿੰਦੇ ਨੇ ਦੋ ਤਿੰਨ। ਚਲ ਆ ਜਾਣ 5-4 ਦਿਨ ਹੋਰ ਆ, ਫੇਰ ਬਾਅਦ ਚ ਲਾਉਣੇ ਆ ਬਾਈ। ਹੁਣ ਵਿੱਚ ਇਹਦੇ ਪੱਟਣੇ ਨੇ ਦੋ, ਉਹਨਾਂ ਨੂੰ ਤਾਂ ਦੇਖਦੇ ਆ, ਬਾਹਰਲੀ ਲਾ ਦੇਣੀ ਆ। ਯਾਰ ਲਵੈਂਡਾਜੋਲ ਮੈਂ ਲੈ ਆਇਆ ਸੀ, ਪੈਪਰਾਜੀਨ ਲਿਆਉਣੇ, ਮੈਨੂੰ ਬਿਨਾਂ ਫਲੇਵਰ ਵਾਲੀ ਮਿਲੀ ਨਹੀਂ ਗੀ ਲਵੈਂਡਾਜੋਲ। ਆਓ ਜੀ ਇੱਧਰ ਆਪਾਂ ਬੱਚਿਆਂ ਦੀ ਟ੍ਰੇਨਿੰਗ ਕਰਾਉਂਦੇ ਆ। ਆਪਾਂ ਥੋੜ੍ਹੇ ਜਿਹੇ ਬੜੇ ਹੋ ਗਏ ਬਾਈ, ਨਹੀਂ ਤਾਂ ਆਪਾਂ ਉਂਝੋਂ ਕਰਾਉਂਦੇ। ਮੀਂਹ ਨੇ 5-4 ਦਿਨ ਕੁਛ, ਇੱਕ ਦੋ ਦਿਨ ਆਪਾਂ ਕੰਮ 'ਚ ਬੀਜੀ ਦੀ। ਲਓ ਜੀ ਇੱਕ ਦੇ ਦੋ ਹਰੇ ਟੂਸੇ ਕਰਤੇ। ਹਾਂ ਇੱਧਰ ਪੁੱਤ, ਇੱਧਰ ਇੱਧਰ ਇੱਧਰ। ਵੀਰੇ ਆਹ ਚਾਰ ਜਾਨਵਰ ਆਪਾਂ ਕੱਢਣੇ ਨੇ ਯਾਰ। ਇਹਨੂੰ ਮੈਂ ਗਲਤੀ ਨਾਲ ਭੁਲੇਖੇ ਨਾਲ ਕੱਲ੍ਹ ਸਰੋਂ ਪਾ ਬੈਠਿਆ, ਹੁਣ ਇਹ 2 ਦਿਨ ਹੋਰ ਰੋਕਣਾ ਪੈਣਾ।
ਲਓ ਜੀ, ਇੱਕ ਉਤਲਾ ਕੱਢਣਾ, ਦੋ ਆ ਵਿੱਚ ਨੇ ਖੱਟੀਆਂ, ਤੁਹਾਨੂੰ ਬਾਅਦ ਚ ਦਿਖਾਊਂ ਜਾਂ ਲਾਹੂੰਗਾ। ਆ ਜੋੜਿਆਂ ਨੂੰ ਆਪਾਂ ਦਾਣੇ ਰੱਖਤੇ। ਇਹਨਾਂ ਨੂੰ ਤਾਂ ਦਾਣੇ ਬਾਈ ਸਵੇਰੇ ਪਾ ਦਿੰਦੇ ਆ ਕਿ ਫਿਰ ਇਹਨਾਂ ਨੇ ਚੋਗਾ ਚਾਗਾ ਦੇਣਾ ਨਾ ਵਿੱਚ, ਫਿਰ ਮਤਲਬ ਸਹੀ ਰਹਿੰਦਾ। ਸਰੋਂ ਵੀ ਪਾਤੀ, ਛੋਲੇ ਵੀ ਪਾਤੇ, ਕਣਕ ਵੀ ਪਾਤੀ। ਹੁਣ ਚੋਗਾ ਦੇਣਗੇ ਜਾਨਵਰ ਇਹ। ਛੱਡ ਦੇ, ਛੱਡ ਦੇ ਪੁੱਤ ਉੱਧਰ।
ਝਾਲਰ ਵਾਲੇ ਨੂੰ ਧਰੀਏ ਬਦਾਮਾਂ ਦੇ ਬਦਾਮ ਕੱਟ ਤੇ ਜੀ, ਉਹ ਦਿਖਾਈ। ਸਮਰ ਧਰ ਕੇ ਆ ਬਾਬੇ। ਬਾਈ ਜੀ, ਧਰ ਦਈਏ ਝਾਲਰ ਵਾਲੇ ਪੁੱਤ ਨੂੰ ਬਦਾਮ। ਆਇਆ ਜੀ, ਧਰ ਦਈਏ ਗੁਲਾਬੀ ਕਾਂਤ ਵਾਲੇ ਬੱਚੇ ਨੂੰ ਬਦਾਮ।
ਲੋ ਬਾਈ ਜੀ, ਇਹਨੂੰ ਲਾਲ ਕਾਂਤ ਵਾਲੇ ਬੱਚੇ ਨੂੰ ਧਰਨ ਲੱਗਿਆ ਬਦਾਮ।
ਆਇਆ, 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 ਆਇਆ।
ਆ ਲਓ ਵੀਰੇ। ਲੋ ਬਾਈ ਜੀ, ਇਹਨੂੰ ਛੱਡ ਦਿੰਦੇ ਆ ਖੁੱਡੇ ਵਿੱਚ।
ਲੋ ਬਾਈ ਜੀ, ਧਰ ਦਈਏ ਬਾਈ ਕਾਲੇ ਡੰਡੇ ਵਾਲੇ ਨੂੰ ਵੀ ਬਦਾਮ ਧਰ ਦੇ।
ਲੋ ਬਾਈ ਜੀ, ਧਰ ਦਈਏ ਡੰਡੇ ਵਾਲੇ ਨੂੰ ਬਦਾਮ।
ਆਇਆ, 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 ਆਇਆ। ਲਾਲ ਟੱਕੀ। ਆਇਆ ਪੁੱਤ। ਲੱਗ ਗਿਆ।
ਚੋਬਰਾਂ ਨੇ ਰੋਟੀ ਖਾ ਲਈ ਇੱਧਰ।
ਪਤਾ ਵੀਰੇ ਨੂੰ ਰੀਤੀ ਵੀਰਾ।
ਇਹਨਾਂ ਨੂੰ ਟੂਸਾ ਟੋਰੀ ਵਾਲਾ ਉਡਾਤਾ, ਉਹ ਬੈਠਾ ਚੰਦਰਾ, ਉਹ।
ਉਹਦਾ ਕੋਈ ਨਹੀਂ, ਉਹਨੂੰ ਕੁਛ ਨਹੀਂ, ਆ ਜਾਣਾ ਇੱਥੇ। ਲਓ ਬਈ, ਮੈਂ ਵੀ ਰੋਟੀ ਖਾ ਲਵਾਂ ਵੀਰੇ। ਇੱਕ ਕਿੰਨੇ ਹੋ ਗਏ? 1 ਵੱਜ ਗਿਆ।
42 ਮਿੰਟ ਹੋ ਗਏ।
40-42 ਮਿੰਟ ਹੋ ਗਏ। ਦੋ ਫਿਰਦੇ ਨੇ, ਦੋ ਆਪਣੇ ਬਹਿ ਗਏ ਵੀਰੇ। ਆ ਬੱਚਾ ਜਿਹਾ ਤਾਂ ਆਪਾਂ ਪੱਟ ਲੈਣਾ, ਇਹਨੂੰ ਰੋਕ ਕੇ ਉਹ ਦੋ ਉਡਾਇਆ ਕਰਾਂਗੇ। ਉਹ ਦੋ ਵਧੀਆ ਚੱਲ ਪਏ। ਤੇ ਆ ਮੈਂ ਲਾਹ ਦੇਵਾਂ ਇਹਨਾਂ ਦੇ ਵਿੱਚੋਂ ਯਾਰ, ਜਾਲ ਖਾਲੀ ਕਰਤੀ ਐ। ਉਹ ਦੋ ਬਹੁਤ ਸੋਹਣੇ ਉੱਡਦੇ ਨੇ, ਉਹ ਛੱਡ ਲੈਣੇ ਨੇ ਦੋਏ ਆਪਾਂ। ਬਾਕੀ ਆ ਤਿੰਨ ਬੱਚੇ ਹੈਗੇ। ਲਓ ਜੀ, ਅੱਜ ਘੰਟਾ ਪਹਿਲਾਂ ਛੱਡੇ ਜਾਨਵਰ ਬਹਿ ਗਿਆ ਅਰਸ਼ ਦਾ, 2:16।
ਸਮਰ ਦਾ।
ਸਮਰ ਦਾ।
ਸਮਰ ਦਾ। ਸਮਰ। ਸਮਰ ਹਾਰ ਗਿਆ।
ਇੱਕ ਰਹਿ ਗਿਆ ਜੀ। ਲੈ ਬਾਈ, ਇਹ ਬਹਿੰਦਾ ਫਿੱਟ ਬੈਠਣ ਲੱਗ ਗਿਆ, ਉਹ ਬਾਹਲਾ ਜ਼ੋਰ ਲਾ ਕੇ ਬਹਿੰਦਾ ਦੂਏ ਲੋਟ। ਚੱਲ ਵਧੀਆ, ਹਾਲੇ ਤਾਂ ਡਾਰਾਂ ਕਈ ਪਈਆਂ ਨੇ, ਪਾਣੀ ਤੇ ਕਰੇ ਤੇ ਵੱਜ ਜਾਣਾ ਇਹਨੇ। ਲੈ ਲਾਈਏ ਇਹਨੂੰ। ਆ ਜਾਨਵਰ ਬਹਿ ਗਿਆ ਅੱਜ।
ਹਾਰ ਗਿਆ।
ਹਾਰ ਗਿਆ ਅਰਸ਼ ਦਾ ਜਾਨਵਰ।
ਸਮਰ ਦਾ ਹਾਰਿਆ।
ਸਮਰ ਦਾ ਹਾਰ ਗਿਆ ਜੀ। ਇਹ ਬਦਲ ਲੈਂਦੇ ਨੇ ਚੋਬਰ ਲੈ। ਲੈ ਵੀਰੇ ਨੂੰ ਛੱਡੀਏ।
ਉਦਾਂ ਮੈਂ ਮੇਰਾ ਕੱਲਾ ਹੀ ਰਹਿੰਦਾ ਅੱਜ।
ਕੱਲ ਵੀ ਵਧੀਆ, ਵਧੀਆ। ਚੱਲ ਇਹ ਕੋਈ ਨਹੀਂ, ਚੱਲ ਪੈਣ ਦੇ, ਚੱਲ ਪੈਣ ਦੇ, ਲੋਟ ਹੋ ਜਾਣਾ। ਲਓ ਵੀਰੇ, ਆ ਬਹਿ ਗਿਆ ਦੋ।
ਮੇਰਾ ਵੀ ਆ ਗਿਆ ਝੋਟਾ।
ਕਿੰਨੇ ਤੇ ਬਹਿ ਗਏ ਇਹ? ਦੋ 2:16 ਤੇ।
2:16।
ਲੈ।
ਮੇਰਾ ਵੀ ਝੋਟਾ ਆ ਗਿਆ।
ਲਾਈਏ ਵੀਰੇ, ਜਾਲ ਲਾਇਆ ਮੈਂ ਉੱਧਰ।
ਮੇਰਾ ਵੀ ਝੋਟਾ ਆ ਗਿਆ ਬਾਈ।
ਜਾਲ ਵੀ ਲਾਇਆ ਮੈਂ, ਛਤਰੀ ਵੀ ਲਾਇਆ ਮੈਂ।
ਮੇਰੀ ਉਹ ਆ ਵਾਲੀ।
ਆ ਫਿਰਦਾ ਵੀਰੇ ਕਾਂਤ ਵਾਲਾ ਆਪਣਾ ਟੂਸੇ ਵਾਲਾ, ਜਿਹੜਾ ਹਰਾ ਜਿਹਾ ਟੂਸਾ ਕਰਿਆ ਹੋਇਆ, ਇਹ ਵੀ ਨੀਵਾਂ ਆ ਗਿਆ। ਆ ਬੱਚਾ ਦੁਬਾਰਾ ਉਡਾਤਾ ਇਹਨਾਂ ਨੇ ਪੱਟੂਆਂ ਨੇ। ਆਪਾਂ ਪੱਟਣਾ ਹੀ ਆ ਵੀਰੇ, ਪੰਜਵੀਂ ਛੇਵੀਂ ਕੰਨੀ ਜਾ ਕੇ ਬਾਅਦ ਦੀ ਅੱਜ ਲਾਸਟ ਉਡਾਰੀ ਉਹ ਕਰਾਵਾਂਗੇ, ਹੁਣ ਇਹਨੂੰ ਪੱਟ ਦਾਂਗੇ, ਫਿਰ ਗਰਮੀ 'ਚ ਕੱਢ ਲਾਂਗੇ।
ਲੈ ਚੱਕ ਦੀ ਜਾਲ ਲਾ ਲਿਆ ਵੀਰੇ ਆ ਵੀ ਆਪਾਂ, ਲੈ ਛੱਡੀਏ ਇਹਨੂੰ ਉਰੇ। ਓ ਵਾਹਿਗੁਰੂ ਸਤਨਾਮ ਮਾਲਕਾ ਸਭ ਦਾ ਭਲਾ ਕਰੀਂਦਾ। ਤੇ ਚਲੋ ਪੁੱਤ ਪਾਣੀ ਵੀਰੇ ਆਪਾਂ ਲਿਆਓ, ਲੈ ਚੋਬਰਾ ਆ ਜਾ, ਹਟ ਜਾ ਇੱਕ ਮਿੰਟ ਰੁਕੋ ਜੀ। ਇਹਦਾ ਵੇਟ ਨਹੀਂ ਬਣਾਉਂਦਾ ਯਾਰ ਕਬੂਤਰ ਇਹ ਉੱਕਣ, ਪਤਾ ਨਹੀਂ ਕੀ ਚੱਕਰ ਆ। ਉਹ ਵਧੀਆ ਬਣਾਇਆ ਹੋਇਆ ਉਹਦਾ ਵੇਟ, ਉਹ ਆਉਂਦਾ ਵੀ ਜ਼ੋਰ ਲਾ ਕੇ ਆ। ਚੱਲ ਬਸ ਬਸ ਬਾਅਦ ਚ ਪੀ ਲਈ। ਵੀਰੇ ਥੱਲੇ LCD fit ਕਰਾ ਕੇ ਚੋਬਰ ਦੁਬਾਰਾ ਕੋਠੇ ਤੇ ਪਹੁੰਚ ਚੁੱਕੇ ਨੇ ਜੀ।
3 ਵੱਜ ਗਏ, ਕਬੂਤਰ ਬੈਠਿਆ ਨਹੀਂ ਹੈਗਾ।
ਹਲੇ ਬੈਠਿਆ ਨਹੀਂ, ਉਹ ਬਹਿ ਗਿਆ ਹਰੇ ਘੰਡ ਵਾਲਾ ਜਿਹੜਾ ਅਰਸ਼ ਦਾ।
ਉਹ ਸਮਰ ਦਾ,
ਆਹ ਅਰਸ਼ ਦਾ ਫਿਰਦਾ ਆ ਸਮਰ।
ਅਰਸ਼ ਦਾ ਫਿਰਦਾ, ਸਮਰ ਦਾ ਬਹਿ ਗਿਆ।
ਇਹ ਬਾਹਲਾ ਹਰਾਮੀ ਬੰਦਾ ਬਈ, ਜਿਹੜਾ ਵੱਧ ਉੱਡਦਾ ਨਾ ਉਹੀ ਲੈ ਲੈਂਦਾ। ਪਹਿਲਾਂ ਉਹ ਘੰਡ ਵਾਲਾ ਵੱਧ ਉੱਡਦਾ ਸੀਗਾ, ਪਹਿਲਾਂ ਉਹ ਮੇਰਾ, ਹੁਣ ਉਹ ਘਟ ਗਿਆ, ਹੁਣ ਉਹ ਤੁਹਾਡਾ, ਦੂਆ ਇਹਦਾ।
ਜੇ ਪਾਣੀ ਤੇ ਹੀ ਭਰ ਗਿਆ ਇਹ ਮੇਰਾ ਤੇ ਉਹ ਜ਼ਿਆਦਾ ਵਧੀਆ।
ਇਹ ਮੈਨੂੰ ਲੱਗਦਾ ਜੂਨਾ ਨੇ ਵੀਰੇ ਆਪਾਂ ਬਾਹਰਲੀ ਗੋਲੀ ਲਾਈ ਤੀ, ਉਹਨੇ ਅਸਰ ਨਹੀਂ ਕਰਿਆ ਹੈਗਾ। ਹੁਣ ਇਹਨੂੰ ਮੈਂ ਹੋਰ ਲਾਉਣਾ ਯਾਰ, ਨਹੀਂ ਇਹਨੂੰ ਮੈਂ ਕੱਲ੍ਹ ਨੂੰ ਲੈ ਕੇ ਆਉਣਾ ਪੈਪਰਾ ਜੀ।
ਆ ਗਿਆ, ਆ ਗਿਆ ਚੋਬਰ ਬੈਠ।
ਆ ਗਿਆ ਬੈਠਣ ਜੀ, ਆ ਆਉਂਦਾ ਨਹੀਂ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆਇਆ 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 ਪੁੱਤ, ਆਇਆ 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 ਪੁੱਤ, ਆਇਆ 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 ਪੁੱਤ।
ਬਹੁਤ ਵਧੀਆ ਉੱਡ ਗਿਆ ਵੀਰੇ। ਅੱਜ ਅਸੀਂ 8:45 ਤੇ ਛੱਡੇ ਤੀ ਕਬੂਤਰ, ਅੱਗੇ ਅਸੀਂ 9:30 ਵਜੇ ਛੱਡਦੇ ਹਾਂ। ਅੱਜ ਥੋੜ੍ਹਾ ਜਿਹਾ ਮੌਸਮ ਸਾਫ਼ ਸੀ। ਆ ਗਿਆ, ਆ ਜਾ ਓਏ, ਆ ਜਾ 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 ਆ ਜਾ। ਗੇੜੇ ਬੰਨੀ ਫਿਰਦਾ, ਬਹੁਤ ਉੜਦਾ, ਬਹੁਤ ਸੋਹਣਾ ਬਾਈ ਜਾਨਵਰ। ਬਾਕੀ ਮਾਲਕ ਦੀ ਮਿਹਰ ਹੈ ਕਿ ਨਹੀਂ, ਕੀ ਬਣਨਾ ਕੀ ਨਹੀਂ ਉਹ ਤਾਂ ਰੱਬ ਨੇ ਦੱਸਣਾ। ਆਹ ਮੁੰਡਾ ਬਹੁਤ ਮਿਹਨਤ ਕਰਦਾ ਆਪਣੇ ਕੋਲ। ਸਮਰੀ ਇੱਧਰ ਦੇਖ, ਕਿਆ ਫੋਲਕ ਕਾਹਦੇ ਖਾਣਾ ਤੂੰ? ਬਦਾਮ ਖਾ ਲਿਆ ਕਰੋ ਜਦੋਂ, ਫੋਲਕ ਨਹੀਂ ਖਾਣੇ। ਆ ਗਧਾ ਬੰਦਾ। ਇਹ ਬਦਾਮ ਬਾਈ ਕੱਟਦਾ ਤੇ ਮੈਂ, ਬਹੁਤ ਸੋਹਣੀ ਚੀਜ਼ ਆ ਬਾਈ, ਪਰ ਕੱਟੇ ਇੱਕਣ ਵੀਰੇ ਨੂੰ, ਇਹਦੇ ਨਾਲ ਨਾ ਕੱਟੇ, ਇਹਦੇ ਤਾਂ ਵਿੱਚ ਫਸ ਜਾਂਦੇ ਨੇ। ਐ ਉੱਤੇ ਰੱਖ ਕੇ ਗੂਠੇ ਨਾਲ ਦੱਬੀ ਚੱਲੇ। ਉੱਕਣੇ ਆ ਜਿਵੇਂ ਪਾਕਿਸਤਾਨ ਵਾਲੇ ਕਟਰ ਨੇ ਨਾ, ਉਹੀ ਚੀਜ਼ ਬਣ ਜਾਂਦਾ। ਆਹ ਦੇ ਬਾਹਰ ਕੱਟ ਕੇ ਫਿਰ ਐਂ ਦੱਬ ਦਿੰਦੇ ਆ। ਚਲੋ ਜੀ, ਤੇ ਆਹ ਲਓ, ਤੇ ਜਮਾਂ ਹੀ ਟੁਕੜੇ ਹੀ ਟੁਕੜੇ ਕੱਟਤੇ।
ਹੁਣ ਪਾਈਏ
ਲਓ ਜੀ,
ਜਿਹੜਾ ਦੂਆ ਵੀ ਬਰਾਮਦ ਲੱਗੇ ਤੁਹਾਨੂੰ
ਲਓ ਜੀ, ਰੱਖ ਤੇ ਇਹਨੂੰ ਚੋਪਰ ਨੂੰ ਬਦਾਮ ਸਮਰੀੜੇ ਚ ਨੇ।
ਰੱਖਣੇ ਆ। ਆਇਆ ਆਇਆ ਪੁੱਤ, ਆਇਆ।
ਚੱਕ ਓਏ ਕਰਾਂ ਸ਼ੇਰਾ।
ਚੱਕਦਾ ਗੇੜੇ ਦਿੰਦਾ ਆਉਂਦਾ, ਕਹਿੰਦੇ ਗੇੜੇ ਦਿੰਦਾ ਮੇਰੇ ਵੀਰੇ। ਆਪਾਂ ਰੋੜੀ ਕੁੱਟ ਕੇ ਪਾਈ ਆ ਕਬੂਤਰਾਂ ਨੂੰ, ਲਿਆ ਉੱਡਣ ਵਾਲਿਆਂ ਨੂੰ ਪਾ ਦਈਏ, ਇਹਨਾਂ ਨੂੰ ਦਿਖਾਉਣਾ। ਆਹ ਦੇਖੋ ਕਿਵੇਂ ਖਾਂਦੇ ਨੇ ਸਾਰੇ ਇਕੱਠੇ ਹੋਏ ਹੋਏ। ਆਹ ਜੋੜਿਆਂ ਵਾਲਿਆਂ ਨੂੰ ਪਾਈ ਆ ਰੋੜੀ। ਲਿਆਉਂਗਾ ਮੈਂ ਬਾਹਰਲੇ ਘਰੇ, ਵਿਕਟਾਂ ਪਈਆਂ ਨੇ ਆਪਣੇ। ਆਹ ਦੇ ਇਹਨਾਂ ਨੂੰ ਪਾਈ ਤੀ ਵੀਰੇ, ਹੁਣ ਸਾਰੇ ਐਨ ਖੁਸ਼ ਹੋ ਕੇ ਖਾਂਦੇ ਸੀਗੇ। ਆ ਮੇਰੇ ਤੋਂ ਇਹਦੇ ਕਰਕੇ ਪਰੇ ਨੂੰ ਹੁੰਦੇ ਨੇ। ਇੱਧਰ ਦਿਖਾਉਣਾ ਤੁਹਾਨੂੰ, ਖੌਰੂ ਪਿਆ ਹੋਇਆ। ਰੋੜੀ ਨੂੰ ਤਾਂ ਇੰਨਾ ਖੁਸ਼ ਹੋ ਕੇ ਖਾਂਦੇ ਨੇ, ਮੇਰੇ ਤੋਂ ਯਾਰ ਪਾ ਨਹੀਂ ਹੋਈ ਐਤਕੀ। ਨਹੀਂ ਅੱਗੇ ਨਾ ਸਾਡੇ ਖੁੱਡੇ ਲਾਲ ਪਏ ਹੁੰਦੇ ਨੇ, ਜਦੋਂ ਅਸੀਂ ਸਾਫ਼ ਕਰਦੇ ਹਾਂ ਬਿੱਠਾਂ ਲਾਲ ਹੀ ਹੁੰਦੀਆਂ ਦੀ। ਬਾਕੀ ਚੱਲ ਕੋਈ ਨਹੀਂ, ਉਹਨਾਂ ਨੂੰ ਵੀ ਪਾ ਦਈਏ। ਲਿਆ ਵੀਰੇ ਉੱਡਣ ਵਾਲਿਆਂ ਨੂੰ। 3:30 ਹੋ ਗਏ ਵੀਰੇ, ਜਾਨਵਰ ਆਪਣਾ ਵਾਲੇ ਫਿਰਦਾ, ਜਾਲ ਤੇ ਬੰਨ੍ਹਦੇ ਆ ਕੋਈ। ਲੈ ਪਾ ਦਈਏ ਉਹਨਾਂ ਨੂੰ ਵੀ, ਉੱਡਣ ਵਾਲਿਆਂ ਨੂੰ ਵੀ। ਲਓ ਵੀਰੇ ਇਹਨਾਂ ਨੂੰ ਵੀ ਰੱਖੀਏ ਆਪਾਂ। ਲਿਆ ਆਜੋ ਪੁੱਤ ਓਏ, ਚੱਕ ਕੇ ਨਾ ਰੋੜੀਆਂ ਤੂੰ ਵੀ ਖਾ। ਉੱਡਣ ਵਾਲਾ ਕਬੂਤਰ ਆ, ਖਾ ਲਾ ਖਾ ਲਾ, ਕੱਲ੍ਹ ਨੂੰ ਬੰਦੀ ਐ ਇਹਦੀ। ਆ ਜਾ, ਲਿਆ ਉਤਲੇ ਨੂੰ ਵੀ ਰੱਖ ਦਈਏ ਭਰਾ।
ਕਿੱਥੇ ਗਏ, ਇੱਥੇ ਪੈ ਗਏ।
ਲੈ ਵੀ ਪੁੱਤ ਓਏ, ਚੱਕ ਕੇ ਨਾ ਤੂੰ ਵੀ।
ਇੱਕ ਮਿੰਟ ਪਰਾਂ ਕਰੀ।
ਆ ਜਾ ਆ ਜਾ।
ਬਾਹਰ ਹੀ ਡੱਕਣਾ
ਨਹੀਂ ਨਹੀਂ, ਪਿਆ ਅੰਦਰ ਹੀ ਪਿਆ।
ਕਿਆ ਪਿਆ ਚੋਬਰ ਫਟਾਫਟ। ਆ ਕਦੇ ਨਹੀਂ ਲੱਗਿਆ ਉਤਲਾ ਹਲੇ।
ਦੂਰੀ ਖਾ ਤੂੰ ਵੀ।
ਲਓ ਵੀਰੇ ਦੇਖ ਇੱਧਰ ਰੋੜੀ ਨੂੰ ਇੱਕਣ ਪੈਂਦੇ ਨੇ ਟੁੱਟ ਟੁੱਟ ਕੇ ਕਬੂਤਰ। ਪਾਰੀ ਛੋਟੀ ਆ, ਕਬੂਤਰ ਜ਼ਿਆਦਾ ਨੇ। ਮੈਂ ਤਾਂ ਉਹਨਾਂ ਨੂੰ ਵੀ ਪਾਤੀ ਜਿਹੜੇ ਉਡਾਉਣੇ ਨੇ ਕੱਲ੍ਹ ਨੂੰ, ਕੋਈ ਨਹੀਂ ਹਜਮ ਛੇਤੀ ਆਜੂ। ਲੇਟ ਛੱਡ ਲਾਂਗੇ ਵੀਰੇ ਜੇ ਨਾ ਛੇਤੀ ਉਹ ਹੋਏ, ਕੋਈ ਚੱਕਰ ਨਹੀਂ, ਖਾਣ ਦੋ ਉਹਨਾਂ ਨੂੰ ਵੀ। ਅਰਸ਼ ਕਹਿੰਦਾ ਕਬੂਤਰ ਬਹਿੰਦਾ ਫਿਰਦਾ ਆਪਣਾ, ਆ ਦੇ ਆਉਂਦਾ ਜੀ ਵੀਰੇ। ਆਇਆ ਆਇਆ ਆਇਆ, ਆ ਗਿਆ ਵੀਰੇ। ਬਹਿ ਜਾਣ ਦੋ ਯਾਰ ਮਾੜਾ ਜਿਹਾ, ਮੈਂ ਪਰੇ ਹੋ ਜਾਵਾਂ। ਬਹਿ ਗਿਆ ਆਪਣਾ ਹਰੇ ਟੂਸੇ ਵਾਲਾ ਵੀ 3:40 ਤੇ ਭਰਾ, ਲਾਈਨ ਲਾਈ ਹੈ, ਦੇਖੀ ਜਾਊ, ਮਾਲਕ ਰੱਖੇ ਤੰਦਰੁਸਤੀ ਕੀ ਬਣੂ ਜੀ। ਲਾ ਤਾ ਵੀਰੇ ਉਹ ਤਾਂ 3:40 ਤੇ ਮੈਂ ਉੱਧਰ ਛੱਡਿਆ। ਤੁਹਾਨੂੰ ਮੈਂ ਇਹ 'ਚ ਨਾ ਕਬੂਤਰੀਆਂ ਦਿਖਾਉਣਾ ਬਾਈ। ਇੱਕ ਬਾਈ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਬਾਈ ਬੈੜੀਆਂ ਕਬੂਤਰੀਆਂ ਕਿਹੜੀ ਨਸਲ ਚੋਂ ਨੇ, ਮੈਂ ਤੁਹਾਨੂੰ ਦਿਖਾਉਣਾ ਕੋਲ ਹੋ ਕੇ। ਇਹ ਵੀਰੇ ਨਸਲ ਹੈਗੀ ਫੌਜੀ ਵਾਲੇ ਤੇ ਬਾਈ ਜਸਵੀਰ ਬਾਦਲ ਵਾਲਿਆਂ ਦੀ, ਜਿਹੜੀ ਆਪਣੇ ਕੋਲ ਕਬੂਤਰੀ ਆ, ਉਹਨਾਂ ਦੀਆਂ ਮਿੱਸੀਆਂ ਨੇ ਇਹ। ਆਹ ਬਾਹਰ ਕੱਢ ਕੇ ਦਿਖਾਉਣਾ ਤੁਹਾਨੂੰ ਜੀ ਵੀਰੇ। ਇਹ ਬੈੜੀ ਆ ਇੱਕ, ਆਪਣੇ ਕੋਲ 5-6 ਬੈੜੀਆਂ ਕਬੂਤਰੀਆਂ ਨੇ। ਇਹ ਦੋਏ ਅੱਖਾਂ ਤੋਂ ਬੈੜੀ ਆ ਵੀਰੇ, ਇੱਕੋ ਨਸਲ ਦੀਆਂ ਨੇ ਵੀਰੇ। ਆ ਮੈਂ ਪਿਓਰ ਕਰੇ ਦੀਗੇ ਇਹ ਕਬੂਤਰ ਗਾਹਾਂ, ਮੰਨ ਲਾ ਵੀ 75 ਪੈਸੇ ਕਰੀਆਂ ਦੀਆਂ ਇਹ। ਇਹ 'ਚ 25 ਪੈਸੇ ਖੂਨ ਆ ਗਿਆ ਬਾਈ ਤਾਰੀ ਸ਼ੋਕਰਾਂ ਵਾਲੀ ਕਬੂਤਰੀ ਵਾਲਾ, ਤੇ 75 ਪੈਸੇ ਆ ਗਿਆ ਬਾਈ ਫੌਜੀ ਵਾਲਾ। ਮਿਕਸ ਆ ਇਹ, ਹਲੇ ਇਦੋਂ ਗਾਹਾਂ ਕਰਨੀ ਆ ਵੀਰੇ ਪਿਓਰ ਇਹ। ਇਦੋਂ ਗਾਹਾਂ ਕਰਕੇ ਫਿਰ ਤੁਹਾਨੂੰ ਇਹਦਾ ਵੀ ਰਿਜ਼ਲਟ ਦਵਾਂਗੇ। ਡਾਵੇ ਬਹੁਤ ਨੇ ਥੋੜ੍ਹੇ ਜਿਹੇ ਨਾ ਵੀਰੇ, ਜਿਵੇਂ ਮੀਰਾ ਕਬੂਤਰ ਨੇ ਤੇ ਇੱਕ ਨੇ ਮੂਹਰੇ ਭਾਰੇ ਬਹੁਤ, ਛਾਤੀਆਂ ਪੂੰਛਾਂ ਕੰਨੀਆਂ ਨੂੰ ਪਤਲੇ ਨੇ, ਛਾਤੀਆਂ ਤੇ ਬਹੁਤ ਵਜਨ ਬਹੁਤ ਇਹਨਾਂ ਦਾ। ਇਹਨਾਂ ਦੀ ਕਬੂਤਰੀ ਨਾ ਮੈਂ ਵੀਰੇ ਕਰਤਾਰਪੁਰ ਛੱਡ ਬੈਠਿਆ, ਛੋਟਾ ਜਿਹਾ ਪਿੰਡ ਆ, ਭੱਜ ਗਈ ਛੱਡਦੀ ਸਾਰੇ ਨੇ। ਡਾਵੇ ਬਹੁਤ ਨੇ ਇਹ, ਚੱਲਦੇ ਲੇਟ ਨੇ ਵੀਰੇ ਇਹ। ਉਹ ਤੀਗੀ ਚਿੱਟੀਆਂ ਅੱਖਾਂ ਦੀ ਲਾਲ ਸਿਰੀ ਕਬੂਤਰੀ ਦੀ ਆਪਣੀ ਲੱਭੀ ਨਹੀਂ ਆਪਾਂ ਨੂੰ, ਹੋਰ ਵੀ ਦਿਖਾਉਣਾ ਲਿਆ। ਬੈੜੀ ਵੀਰੇ ਆ ਬੈਠੀ ਆ ਬੱਚਿਆਂ ਤੇ, ਇਹਦੇ ਦੋਹਾਂ ਅੱਖਾਂ 'ਚ ਥੋੜਾ ਥੋੜਾ ਟੀਰ ਆ, ਇੱਧਰ ਥੋੜਾ ਜਿਹਾ ਘੱਟ ਆ ਦੇ, ਦੂਜੇ ਪਾਸੇ ਵੱਧ ਆ। ਮੈਂ ਤਾਂ ਨਹੀਂ ਚੱਕਦਾ ਵੀਰੇ, ਬੱਚਿਆਂ ਤੇ ਬੈਠੀ ਆ ਇਹ। ਤੇ ਦੋ ਹੋ ਗਈਆਂ ਇਹ। ਇਹ ਜਿਹੜੀ ਗਾਹਾਂ ਉਹ ਇਹ 50 ਪੈਸੇ ਆ, ਉਹ 75 ਪੈਸੇ ਨੇ ਵੀਰੇ। ਤੇ ਇੱਕ ਬੈੜੀ ਆ ਬੈਠੀ ਆ ਉਰੇ ਬੱਚੇ ਤੇ, ਆ ਨਿਕਲੇ, ਇਹ ਮੈਂ ਫੜ ਕੇ ਦਿਖਾਉਣਾ ਤੁਹਾਨੂੰ। ਇਹ ਲੰਡੀ ਆ, ਆਪਾਂ ਬਾਜੀ ਵੀ ਛੱਡਤਾ ਦੀ ਬੱਚਾ ਹੁੰਦਾ ਤੇ ਉੱਥੇ ਹਾਰ ਗਿਆ, ਉਹਨਾਂ ਨੇ ਯਾਰ ਲੋਟ ਨਹੀਂ ਕਰਾਈ ਬਾਜੀ, ਰੱਬ ਜਾਣੇ ਕੀ ਕਰਿਆ। ਮੈਂ ਤੁਹਾਨੂੰ ਇਹ ਫੜ ਕੇ ਦਿਖਾਉਣਾ। ਲਓ ਜੀ ਵੀਰੇ, ਇੱਕ ਆਹ ਬੈੜੀ ਆ ਖੱਟੀਆਂ ਅੱਖਾਂ ਦੀ, ਖੱਟੇ ਟੀਰ ਤੀ ਇਹਦੇ, ਹੁਣ ਅੱਖਾਂ ਖੱਟੀਆਂ ਕਰ ਗਈ। ਤੇ ਆਹ ਦੇ ਪਹਿਲਾਂ ਬਹੁਤ ਜ਼ਿਆਦਾ ਸੀ ਵੀਰੇ, ਇਹਦੇ ਨਾਲ ਬਿਮਾਰੀ ਜੀ ਪੈ ਗਈ ਤੀ ਬਾਈ, ਇਹਦੀ ਪੂੰਛ ਗਲ ਗਈ ਸੀਗੀ ਆਦੇ, ਬਹੁਤ ਬੜਾ ਜ਼ਖਮ ਹੋ ਗਿਆ ਸੀਗਾ। ਇਹ ਆਪਾਂ ਬਹੁਤ ਦਵਾਈਆਂ ਲਈਆਂ ਪਰ ਲੋਟ ਨਹੀਂ ਆਈ ਵੀਰੇ, ਪੂੰਛ ਤੇ ਖਾਸਾ ਜ਼ਖਮ ਹੋ ਗਿਆ ਸੀ, ਪੂੰਛ ਹੀ ਝੜ ਗਈ। ਜਿਹੜੀ ਖੂਹਾਂ ਵਾਲੀ ਦਵਾਈ ਨਹੀਂ ਹੁੰਦੀ ਆਪਾਂ ਉਹ ਲਾਈ, ਫਿਰ ਦੱਸਿਆ ਨਹੀਂ ਆਪਾਂ ਨੂੰ ਕਿਸੇ ਨੇ, ਉਂਝੋਂ ਮੈਂ ਕੁਦਰਤੀ ਪਈ ਤੀ ਘਰੇ ਚੱਕ ਕੇ ਲਾਤੀ। ਜੇ ਹੋਰ ਵੀ ਕਿਸੇ ਬਾਈ ਦੇ ਹੁੰਦਾ ਤਾਂ ਦੇਖ ਲਵੇ ਬਾਈ, ਇਹਦਾ ਹੱਲ ਹੋ ਸਕਦਾ। ਤੇ ਇੱਕ ਨਾ ਯਾਰ ਬਾਈ ਨੇ ਕਮੈਂਟ ਕਰਿਆ ਸੀਗਾ ਤੇ ਕਹਿੰਦਾ ਬਾਈ ਆਂਡਿਆਂ ਦਾ ਕੋਈ ਹੱਲ ਦੱਸੋ। ਵੀਰੇ ਆ ਰੋੜੀ ਰਾੜੀ ਉਹ ਅਸੀਂ ਤਾਂ ਪਾਉਂਦੇ ਆ, ਉਹ ਨਹੀਂ ਕੋਈ ਆਪਾਂ ਨੂੰ ਹੱਲ ਦਾ ਪਤਾ, ਮੈਂ ਤੈਨੂੰ ਐਵੇਂ ਕਹਿ ਦੇਵਾਂ। ਇੱਕ ਆਹ ਕਬੂਤਰੀ ਉੱਡਣੇ ਵਾਲੀ ਆ ਵੀਰੇ ਆਪਣੀ, ਆਹ ਇਹ ਉਡਾਉਣੀ ਆ, ਇੱਕ ਆਪਾਂ ਕਾਲ ਸਿਰਾ ਉਡਾਉਣਾ ਆਹ। ਇੱਕ ਉਹ ਬੈੜੀ ਜਿਹੜੀ ਮੈਂ ਹੁਣ ਛੱਡੀ ਆ ਬੈਠੀ ਆ, ਇਹ ਸ਼ਾਇਦ ਅੜਾਈਏ, ਪੱਕਾ ਨਹੀਂ ਸਰ ਕਰੀ ਆ। ਇੱਕ ਆਹ ਕਾਲ ਸਿਰੀ ਆਪਾਂ ਸਰ ਕਰੀ ਆ, ਇਹ ਉਡਾਉਣੀ ਨਹੀਂ ਬਾ, ਉਂਝੋਂ ਸਰ ਕਰਤੀ ਵੀਰੇ, ਗਿੱਜੀ ਹੋਈ ਸੀਗੀ, ਕੱਟ ਸੀਗੀ। ਜੇ ਨਾ ਲੋਟ ਕੋਈ ਹੋਰ ਆਇਆ ਫੇਰ ਇਹਨੂੰ ਕੱਢਾਂਗੇ ਬਾਜੀ ਨੂੰ।
ਤੇ ਕਾਹ ਕਾਲ ਸਿਰਾ। ਬਾਕੀ ਆ ਜਿੰਨੇ ਬੱਚੇ ਨੇ, ਆਹ ਜਿਹੜਾ ਮੈਂ ਕਬੂਤਰ ਬਾਈ ਦੱਸਦਾ ਸੀ ਨਾ, ਇਹ ਬਾਈ ਰਾਜ ਨੇ ਲਿਜਾਣਾ ਸੀਗਾ ਤੇ ਉਹ ਚੱਲ ਬਾਈ ਨਹੀਂ ਲਿਗਿਆ, ਆਪਾਂ ਹੁਣ ਇਹ ਜੋੜਿਆਂ ਨੂੰ ਲਾ ਲਿਆ ਵੀਰੇ, ਉਹਦੇ ਬੱਚੇ ਦਵਾਂਗੇ ਇਹਦੇ ਬਾਈ ਨੂੰ ਹੁਣ। ਇਹ ਆ ਵੈੜੀ ਨਾਲ ਲੱਗਿਆ ਹੋਇਆ ਵੀਰੇ, ਇਹਦੇ ਨਾਲ ਇਹਦੇ ਬੱਚੇ ਦਵਾਂਗੇ। ਆਹ ਕਬੂਤਰੀ ਆਪਣੀ ਬਾਹਲੀ ਚੰਗੀ ਆ, ਤੁਹਾਨੂੰ ਮੈਂ ਫੜ ਕੇ ਦਿਖਾਉਣਾ ਜੇ ਫੜੀ ਗਈ। ਬਾਈ ਇਹ ਕਾਣੇ ਵਾਲਿਆਂ ਨਾਲ ਲਾਈ ਹੋਈ ਆ, ਮੈਂ ਫੜ ਲੈਣ ਦੋ ਇੱਕ ਮਿੰਟ। ਲਓ ਜੀ ਬਾਈ ਅਰਸ਼ ਕਹਿੰਦਾ ਮੇਰੇ ਕੋਲ ਆ ਕੇ ਦਿਖਾ, ਇਹਨੂੰ ਪੁੱਛਦੇ ਆ ਮੈਂ ਕਿਹੜੀ ਕਬੂਤਰੀ ਆ।
ਇਹ ਪਛਾਣ ਵੀ ਲਿੱਤੀ, ਕਾਣੇ ਨਾਲ ਲੱਗੀ ਹੋਈ ਹੈ। ਜਾ ਓਏ ਰਾ
ਬੰਬ ਕਬੂਤਰ ਸਾਡੇ ਜਿਹੜੇ ਸਾਰਿਆਂ ਨਾਲੋਂ ਸਿਰੇ ਕਬੂਤਰ ਨੇ ਬਾਈ ਇਹ। ਇਹਨਾਂ ਵੀਰੇ ਕਬੂਤਰੀਆਂ ਬਹੁਤ ਘੱਟ ਕੱਢੀਆਂ ਨੇ, ਇਹਨਾਂ ਨੇ 4-5 ਕਬੂਤਰੀਆਂ ਕੱਢੀਆਂ ਨੇ, ਆਪਾਂ ਰੋਕ ਲਈਆਂ। ਹੁਣ ਉਹ ਜਿਹੜਾ 2 ਨੌਂਦਰਾਂ ਵਾਲਾ ਮੈਨੂੰ ਪੱਕਾ ਪਤਾ ਵੀ ਉਹ ਕਬੂਤਰੀ ਹੋਊਗੀ। ਮੈਂ ਇਹਦੇ ਰਿੰਗ ਦਿਖਾਉਣਾ ਤੁਹਾਨੂੰ ਜੇ ਚਾਹੇ ਕਲੀਅਰ। ਤੇ ਲਓ ਜੀ ਦੇਖੋ ਵੀਰੇ, ਬਹੁਤ ਸੁਨੱਖੀ ਕਬੂਤਰੀ ਆ ਬਾਈ, ਬੱਚੇ ਇੰਨੇ ਉਡਾਏ ਨੇ ਨੇ। ਆ ਲਓ ਇਹਦੇ ਪੈਰ ਦਿਖਾਉਣਾ, ਆ ਲਓ ਇਹ ਘਰੇ ਉੱਡੀ ਹੋਈ ਆ ਵੀਰੇ ਆਪਣੇ ਕੋਲ। ਇਹ ਆਪਾਂ ਹੁਣ ਰੋਕ ਲਈਆਂ ਕਬੂਤਰੀਆਂ ਵੱਡੀਆਂ ਨੇ, ਕਿਉਂ ਬਾਈ ਇਹ ਘੱਟ ਕੱਢਦੇ ਨੇ ਨਾ ਬਈ ਯਾਰ, ਮੰਗੀ ਜਾਂਦੇ ਨੇ ਬੰਦੇ। ਇੱਕ ਤਾਂ ਬਾਈ ਯਾਰ ਬੇਨਤੀ ਵਾ ਵੀਰ ਬਣ ਕੇ ਆਪਾਂ ਤੋਂ ਕਬੂਤਰ ਨਾ ਹੱਥ ਮੰਗਿਆ ਕਰੋ, ਸਾਡੇ ਕੋਲ ਦੇਣ ਵਾਲੇ ਹੈ ਨਹੀਂਗੇ। ਕੋਈ ਨਹੀਂ, ਜਦ ਬਣ ਗਏ ਨਾ ਜਾਂ ਵਾਧੂ ਹੋਏ ਆਪਾਂ ਇਸੇ ਚੈਨਲ 'ਤੇ ਪਾਵਾਂਗੇ ਵੀਰੇ। ਸਾਤੋਂ ਬੰਦਾ ਮੁੱਲ ਮੰਗਦਾ ਸੀ 5000 ਦਾ, ਆਪਾਂ ਨੂੰ ਦਿੱਤਾ ਨਹੀਂਗਾ ਵੀ ਨਹੀਂ ਹਲੇ ਥੋੜ੍ਹੇ ਨੇ। ਕੋਈ ਨਹੀਂ ਦੇ ਦਾਂਗੇ ਜਿੱਦਣ ਹੋਏ ਭਰਾਵਾਂ ਨੂੰ ਆਪਾਂ ਦਵਾਂਗੇ ਜ਼ਰੂਰ, ਜਿਹੜੇ ਇੱਕ ਦੋ ਬੰਦੇ ਨੇ। ਇਹ ਤਾਂ ਇੱਕ ਅੱਧਾ ਵੀਰ ਲੱਗਿਆ ਵੀ ਯਾਰ ਇੰਨੇ ਨਹੀਂ ਗੇ, ਹੁਣ ਕਿੰਨਿਆਂ ਕੁ ਨੂੰ ਆਪਾਂ ਦੇ ਦਾਂਗੇ ਵੀਰੇ। 5-7 ਬੰਦਿਆਂ ਨੂੰ ਪਹਿਲਾਂ ਦਿੱਤੇ ਨੇ, ਫਿਰ ਮੁੜਦੇ ਨਹੀਂ ਬਾਈ ਕਬੂਤਰ। ਪਤਾ ਗੱਲ ਕੀ ਆ, ਲੈ ਤੈਨੂੰ ਛੱਡਾਂ ਪੁੱਤ, ਕਬੂਤਰ ਆਪਾਂ ਦੇ ਦਿੰਦੇ ਆ ਵੀਰੇ, ਅਗਲਾ ਲੈ ਜਾਂਦਾ, ਮੋੜਨ ਵੇਲੇ ਬੰਦਾ ਹੋਰ ਹੀ ਹੋ ਜਾਂਦਾ। ਮੇਰੇ ਨਾਲ ਇੱਕ ਦੋ ਬੰਦੇ ਕਰ ਗਏ ਵੀਰੇ, ਤਾਂ ਹੁਣ ਉਹਦੇ ਕਰਕੇ ਸਾਰੇ ਬੰਦਿਆਂ ਤੋਂ ਵਿਸ਼ਵਾਸ ਜਿਹਾ ਉੱਠ ਜਾਂਦਾ ਬੰਦੇ ਦਾ। ਬਾਕੀ ਕੋਈ ਨਹੀਂ, ਜ਼ਰੂਰ ਦੇਵਾਂਗੇ ਬਾਈ ਆਪਾਂ ਜਦ ਵੀ ਹੋਏ ਆਪਣੇ ਕੋਲ, ਮਾਲਕ ਰੱਖੇ ਤੰਦਰੁਸਤੀ, ਤੁਹਾਨੂੰ ਗਿਫਟ ਕਰਾਂਗੇ ਜਿਹੜੇ ਬਾਈ ਆ YouTube ਵਾਲੇ ਨੇ ਆਪਣੇ। ਵੀਰੇ ਇਹਨੂੰ ਪਿਲਾਈਏ ਪਾਣੀ। 3:45 ਤੇ ਬੈਠੇ ਆ ਇਹ।
ਨਾ ਪਤਾ ਹੀ ਨਹੀਂ।
ਹਾਂ
ਹਾਂ, 3:45, 3:40।
ਲੈ ਵੀ 3:40 45 ਤੇ ਬੈਠਾ, ਪਤਾ ਨਹੀਂ ਯਾਰ ਇਹਦੇ ਵਿੱਚ ਆਇਆ ਕਿਹਾ ਹੋਇਆ। ਪੀਲਾ ਪੀਲਾ ਪੁੱਤ, ਪੀਲਾ ਜਾ, ਪੀਲਾ ਪੀਲਾ, ਬਸ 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 ਬਸ।
ਇੱਧਰ ਕੱਟ ਮਾਰ।
ਪਿਲਾ ਤਾ ਇਹਨੂੰ ਪਾਣੀ। ਇੱਕ ਨਾ ਬਾਈ ਆਪਣੇ ਕੋਲ ਪਾਣੀ ਲਿਖਿਆ ਹੋਇਆ, ਮੈਂ ਯਾਰ ਪਿਛਲੀ ਵਾਰੀ ਵੀ ਰਹਿ ਗਿਆ ਪਾਉਣਾ, ਮੈਂ ਕੱਲ੍ਹ ਨੂੰ ਉਹਦੀ ਵੀਡੀਓ ਪਾਊਂ, ਜੇ ਜਿਹੜਾ ਭਰਾ ਵਰਤੂਗਾ ਦੱਸਿਓ ਜ਼ਰੂਰ। ਹਾਜ਼ਮੇ ਆਹ ਕਬੂਤਰਾਂ ਦਾ ਪਾਣੀ ਆ ਬਾਜੀ ਤੇ ਲਾਉਣ ਵਾਲਾ, ਆਪਣੇ ਕੋਲ 25 ਸਾਲ 30 ਸਾਲ ਪੁਰਾਣਾ ਪਾਣੀ ਆ ਉਹ, ਮੈਨੂੰ ਪਤਾ। ਲਓ ਜੀ ਇਹ ਚੂਚਿਆਂ ਦੀ ਲੜਾਈ ਕਰਾਉਣ ਲੱਗੇ ਨੇ ਚੋਪਰ, ਦਿਖਾਉਣਾ ਤੁਹਾਨੂੰ ਬਾਈ, ਜੇ ਕਿਸੇ ਨੂੰ ਪਛਾਣ ਹੋਈ ਦੱਸਿਓ। ਮੁਰਗਾ ਮੁਰਗੀ ਬਾਈ ਨੇ ਦਿੱਤੇ ਤਾਂ ਬਹੁਤ ਚੰਗੇ ਨਸਲ ਚੋਂ ਨੇ।
ਇੱਕ ਮਿੰਟ ਦਿਖਾਈ ਫੜ ਕੇ, ਸਮਰ ਲੋਡ ਕਰਕੇ ਫੜ ਲਾ।
ਲਓ ਜੀ
ਦੂਏ ਲੋਟ ਦਿਖਾਇਆ।
ਦੋ ਆ ਗਏ ਵੀਰੇ।
ਪਕੜੀ ਸਬਰ ਪੂਰਾ ਇਹ ਫੜੀ।
ਚੱਲ ਕੋਈ ਨਹੀਂ, ਛੱਡ ਦੇ ਆ ਵੀ।
ਆਹ ਦੇਖੋ ਜੀ, ਡੱਬ ਖੜਾਬਾ ਸਾਡਾ। ਜਾ ਭੱਜ ਇਹਨੇ ਵਨ। ਇਹ ਚੱਲ ਚੱਲ ਹਾਂ ਕਰੀ।
ਚਾਚਾ।
ਲਿਆ ਵੀਰੇ, ਇਹਨਾਂ ਨੂੰ ਪਾਈਏ।
ਉਹ ਪਾਣੀ ਦਾ
ਇਹਨਾਂ ਨੂੰ ਹੁਣ ਰੱਖੀਏ ਦਾਣੇ ਆਪਾਂ। ਇਹਨੂੰ ਛੱਡਤਾ ਵਿੱਚ, ਇਹ ਹੁਣ ਬੰਦ ਕਰ ਲੈਣੀ, ਇਹਨੂੰ ਪੱਟਾਂਗੇ ਆਪਾਂ, ਕੋਈ ਮਦੀਨ ਬਣੂ। ਇੱਕ ਟੀਰੀ ਇੱਧਰ ਵੀ ਬੈਠੀ ਆ ਬਾਈ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਉਹ ਵੀ। ਵਾਹਿਗੁਰੂ ਮਾਲਕਾ, ਆ ਬੈਠੀ ਆ ਮੈਨੂੰ ਲੱਗਦਾ ਇਹਨਾਂ ਚ। ਆ ਦੇ, ਆ ਦੇ ਬੈਠੀ ਵੀਰੇ। ਤੇ ਆ ਲਓ ਜੀ, ਇਹਦੇ ਵੀ ਖੱਟਾ ਟੱਕਾ ਬਾਈ, ਸ਼ਾਹ ਅੱਖੀ ਮਦੀਨਾ, ਖੱਟਾ ਟੱਕਾ। ਇਹ ਜੋੜੀ ਆ ਨਾ ਜਿਹੜੀ ਆਪਣੇ ਕੋਲ ਸੀਗੀ, ਸਾਰੇ ਬੱਚੇ ਖੱਟੀਆਂ ਦੇ ਖੱਟੇ ਟੱਕ ਵਾਲੇ ਹੀ ਕੱਢਦੀ ਆ ਬਾਈ। ਇੱਕ ਪਾਸੇ ਆ ਇਹਦੇ। ਇਹ ਬਾਈ ਉਹ ਬੱਚਾ ਜਿਹਦੇ ਮੂੰਹ 'ਚ ਹੋ ਗਿਆ ਸੀਗਾ ਕੈਂਕਰ ਜਿਹਾ। ਆ ਦੇਖੋ, ਇੱਕ ਆ ਨੀਲੀ ਬੈਠੀ ਆ ਖੱਟੀਆਂ ਦੀ। ਆ ਸ਼ਾਹ ਅੱਖੀ ਕਬੂਤਰੀ ਉੱਡਣ ਵਾਲੀ। ਤੂੰ ਕਿੱਧਰ ਚਲੀ ਗਿਆ ਓਏ? ਇਹ ਜਿਹੜਾ ਸ਼ਾਹ ਅੱਖਾ ਬੱਚਾ ਜਿੱਤਿਆ ਦੀ, ਉਹਦੀ ਭੈਣ ਆ ਉਹ ਜੋੜੇ ਦੀ। ਉਹ ਯਾਰ ਆਂਡੇ ਧਰਨੋਂ ਹਟ ਗਿਆ ਬੱਚਾ, ਰੋਕਣੇ ਪੈਣੀਆਂ ਨੇ ਵਿੱਚੋਂ ਮਦੀਨਾ ਇੱਕ ਦੋ ਆਪਾਂ ਨੂੰ। ਯਾਰ ਆਹ ਪਿਓਰ ਕਢਾਇਆ ਬਾਈ ਆਪਾਂ, 75 ਪੈਸੇ ਕਰਿਆ, ਪਰ ਆਪਾਂ ਨੂੰ ਚਾਹੀਦੀ ਮਦੀਨ, ਨਿਕਲਿਆ ਨਰ। ਇਹ ਕਬੂਤਰ ਦਾ ਪਿਓਰ ਕਰਿਆ ਜਿਹੜਾ ਆਪਣੇ ਕੋਲ ਵੱਡਾ ਚਿੱਟੀਆਂ ਦਾ ਕਬੂਤਰ ਆ ਉਹਦਾ। ਲਓ ਵੀਰੇ, ਪਾਣੀ ਭਰ ਦਈਏ ਜਾਨਵਰਾਂ ਨੂੰ। ਵਾਹਿਗੁਰੂ ਸਤਨਾਮ ਮਾਲਕਾ। ਰੋਜ਼ ਆਪਾਂ ਬਦਲ ਕੇ ਭਰਦੇ ਆਂ। ਯਾਰ ਕੁੰਡੀਆਂ ਦੋ ਨਵੀਆਂ ਲੈ ਕੇ ਆਉਣੀਆਂ ਨੇ। ਆਹ ਤਾਂ ਨਵੀਂ ਆ ਵੀਰੇ, ਇਹ 'ਚ ਪਾਣੀ ਠੰਡਾ ਰਹਿੰਦਾ। ਇਹਨਾਂ 'ਚ ਪਾਣੀ ਠੰਡਾ ਨਹੀਂ ਹੁੰਦਾ, ਇਹ ਸਿਆਲਾਂ ਲਈ ਰੱਖੀਆਂ ਆ ਦੀ। ਦਾਣੇ ਤਾਂ ਆਪਾਂ ਰੱਖਤੇ ਦੀ ਵੀਰੇ, ਤੇ ਆ ਪਾਣੀ ਰੱਖ ਦਈਏ। ਐਨ ਰੋਜ਼ ਵਾਂਗੂ ਧੋ ਕੇ ਹੀ ਰੱਖਦੇ, ਖਾ ਲੈਣ ਤੋਂ ਪਹਿਲਾਂ ਦਾਣੇ, ਫਿਰ ਆਪਾਂ ਚੱਕ ਲੈਣੇ ਨੇ, ਫਿਰ ਪਾਣੀ ਰੱਖਾਂਗੇ। ਲਿਆ ਦੂਈ ਕੁੰਡੀ ਵੀ ਚੱਕ ਲਈਏ। ਨੋਨੀ ਬਾਈ ਸਾਡਾ ਉਹ ਬੈਠਾ ਚੋਬਰ, ਮੁਰਗੇ ਨਾਲ ਲੜਨਾ ਅੱਜ ਇਹਨੇ। ਆ ਗਿਆ, ਉਹਨੇ ਤਾੜ ਮਾਰਨੀ ਆ, ਅੱਖਾਂ ਜਿਹੀਆਂ ਕੱਢ ਕੇ ਲੈ ਜੂ। ਓ ਹਟ ਜਾ, ਮੈਂ ਚੱਲਿਆ। ਚੱਕ ਦੇ ਲੰਬੂ, ਚੱਕ ਦੇ, ਮੈਂ ਨਹੀਂ ਕੁਛ ਕਹਿੰਦਾ। ਉਹਨੇ ਚਾਮਲ ਜਾਣਾ ਅਮਨ ਵਾਂਗੂ, ਦੇਖ ਲਾ,
ਉਹ ਥੱਪੜ ਵੀ 100 ਵਾਰ ਦਾ ਹੋਣਾ।
ਅੱਖ ਲੈ ਜੂ ਕੱਢ ਕੇ, ਬੰਟੇ ਵਾਂਗੂ ਖੇਲੂ।
ਇਹ ਥੱਪੜਾ
ਕਾਹਦਾ ਥੱਪੜ
ਮੇਰਾ ਆ 100 ਵਾਰ ਦਾ ਪੈਣਾ ਉਹਦੀ ਗਰਦਨ
ਯਾਰ? ਬੱਚੇ ਵਿੱਚ ਬੰਦੇ ਬੱਚੇ ਮੰਗੀ ਜਾਂਦੇ ਨੇ, ਕੀ ਕਹੀਏ ਉਹਨਾਂ ਨੂੰ?
ਤਾਂ।
ਦੇ ਦੇਂਗਾ?
ਨਾ।
ਹਾਂ, ਹਾਲੇ ਤਾਂ ਤੇਰੇ ਜੋਗੇ ਹੀ ਨੇ।
ਹਾਂ ਹਾਂ।
ਇਹ ਨਹੀਂ ਦਿੰਦਾ ਬਾਈ ਕਿਸੇ ਨੂੰ ਬਚੇ ਬੁਚੇ, ਐਵੇਂ ਆਪਾਂ ਯਾਰ ਤੁਹਾਨੂੰ ਕਹੀਏ। ਮੇਰੇ ਨਾਲ ਅੱਗੇ ਇੱਕ ਬਾਈ ਇਟਲੀ ਤੋਂ ਕਬੂਤਰ ਮੰਗਦਾ ਸੀਗਾ, ਜਿਹੜਾ ਉਹ ਬਾਈ ਪਸੰਦ ਕਰਿਆ ਕਰੇ, ਇੱਕ ਉਹਨੇ ਸ਼ਾਹ ਅੱਖੇ ਦਾ ਬੁੱਤ ਪਸੰਦ ਕਰਿਆ, ਇਹਨੇ ਰੌਲਾ ਪਾ ਲਿਆ, ਕਹਿੰਦਾ ਮੈਂ ਨਹੀਂ ਦੇਣਾ।
ਮੈਂ ਦਿੱਤਾ ਹੀ ਨਹੀਂ। ਦੇਣਾ ਹੀ ਨਹੀਂ, ਦੇਣਾ ਹੀ ਨਹੀਂ।
ਇੱਕ ਹੋਰ ਪਸੰਦ ਕਰਦਾ ਸੀ, ਉਹਦਾ ਰੌਲਾ ਪਾ ਲਿਆ, ਕਹਿੰਦਾ ਇਹ ਨਹੀਂ ਦੇਣਾ। ਸ਼ਾਹ ਅੱਖੇ ਦਾ ਤਾਂ ਬਹੁਤ ਕਲੇਸ਼ ਕਰਿਆ, ਮਹਾ ਮੈਂ ਵੇਚਤਾ ਉਹਨੂੰ ਬਾਈ ਨੂੰ। ਇਹ ਕਹੇ ਰੋਵੇ ਬਾਪੂ ਕੋ ਗਾਹ ਪਾਵੇ ਆਪਣੇ ਕੋ, ਹੈਂ।
ਹਾਂ।
ਵਾਲ ਕਦ ਕਟਾ ਕੇ ਆਉਣੇ?
ਕੱਲ ਪਰਸੋਂ ਦੇ ਵਿੱਚ।
ਚੱਲ ਠੀਕ ਆ ਫਿਰ, ਚੰਗਾ ਫਿਰ, ਸਤਿ ਸ਼੍ਰੀ ਅਕਾਲ।
ਇੱਕ ਵਾਰ ਸਿੱਧਾ ਹੁੰਦੇ ਪਹਿਲਾਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ ਬੰਬ। ਭੁੱਲ ਗਏ ਤੀ ਜਿਹੜੇ ਭਰਾਵਾਂ ਨੇ ਕਮੈਂਟ ਕਰੇ ਨੇ, ਜਗਜੀਤ ਸਿੰਘ, MS Dhindsa ਬਾਈ, major Singh doctor ਸਾਹਿਬ, ਗੁਰਮੁਖ ਸਿੰਘ, ਅਰਸ਼ ਰਾਮਗੜ੍ਹ, ਸੁਰਿੰਦਰ ਸਿੰਘ ਬਿੱਟੂ, ਕਬੂਤਰ ਅਰਸ਼ ਧਾਲੀਵਾਲ।
ਇੱਕ ਵਾਰ ਥੱਲੇ ਕਰ। Jagjit Singh, MC Dhindsa, ਨਟ ਸਿੰਘ, ਡਾਕਟਰ ਸਾਹਿਬ, ਗੁਰਮੁਖ ਸਿੰਘ, ਅਰਸ਼ ਰਾਮਗੜ੍ਹ, ਪ੍ਰਿੰਦਰ ਸਿੰਘ ਬਿੱਟੂ, ਕਬੂਤਰ ਅਰਸ਼ ਧਾਲੀਵਾਲ।
ਤੇ ਇਹਨਾਂ ਨੇ ਇੱਕ ਹੋਰ ਵੀਡੀਓ ਤੇ ਵੀਰੇ ਉਹ ਰਹਿ ਗਏ ਤੇ ਉਹ ਵੀ। ਤੇ ਇਹ ਤੇ ਅੱਜ ਜਿਹੜੀ ਪਾਈ ਦੀ ਆਪਾਂ ਉਹ ਤੇ ਕਰੇ ਨੇ ਬਾਈ ਅਰਸ਼ ਧਾਲੀ, ਅਰਸ਼ ਨਹੀਂ, ਕਬੂਤਰ ਅਰਸ਼ ਧਾਲੀਵਾਲ,
ਅਰਸ਼, ਹਾਂ, ਕਬੂਤਰ ਅਰਸ਼ ਧਾਲੀਵਾਲ,
ਜਸਪਾਲ ਸਿੰਘ, ਸ਼ਕੀਰ ਗੁੱਜਰ, ਰਣਧੀਰ ਸਿੰਘ, ਅਰਸ਼, ਸਤਿ ਸ੍ਰੀ ਅਕਾਲ, ਜਗਜੀਤ ਸਿੰਘ, ਜਤਿੰਦਰ ਸੈਗਲ, ਜੋਤ
ਪਾਲ ਸਿੰਘ, ਵੀਰ ਗੁੱਜਰ, ਧੀਰ ਸਿੰਘ, ਸਿੰਘ। ਅੜ ਗਈ
ਦਾਤਰਵਾਲ। ਯਾਰ ਬਾਈ ਪਤਾ ਨਹੀਂ ਕੀ ਐ, ਐਵੇਂ ਗਲਤ ਨਾ ਜੋਤ ਆ ਬਾਈ ਦਾ ਨਾਂ ਆ ਦੇ ਜੀ ਆਹ। ਤੇ ਧੰਨਵਾਦ ਬਾਈ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਕਮੈਂਟ ਕਰਿਆ। ਸਤਿ ਸ੍ਰੀ ਅਕਾਲ ਅਸੀਂ ਪਹਿਲਾਂ ਹੀ ਬੁਲਾ ਚੁੱਕੇ ਹਾਂ।
ਤੇ ਕਰਿਆ ਸਿਆ।
ਚੰਗਾ ਜੀ, bye bye, bye bye, bye bye Noor,
ਚੰਗਾ ਜੀ, bye bye, bye bye ਕਰ।
Bye bye.
bye bye ਸਾਰੇ ਵੀਰਾਂ ਨੂੰ।